ਤੇ ਤੀਜੇ ਸੂਏ ਦੇ ਵਿੱਚ ਕਿੰਨਾ ਦੁੱਧ ਦਿੱਤਾ ਨੇ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ ਦਿੱਤਾ।
ਹਾਂਜੀ, ਐਂ ਤਾਂ ਬੁੜੀਆਂ ਨੇ ਖੋਲ ਕੇ ਦਿਖਾਤੀ ਸੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਤਕਰੀਬਨ ਪੰਜ ਤੋਂ ਛੇ ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਆ। ਪਹਿਲਾਂ ਵਾਲੇ ਸੂਏ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਪਿਆ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਆਈਂ ਪਸ਼ੂ ਰੱਖੇ ਹੋਏ ਆ। ਚੰਗੀ ਮੱਝ ਆ, ਚੰਗੀ ਸੰਭੀ ਪਲੀ ਆ। ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗ ਆ। ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈ। ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਆ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋ ਜਾਊਗਾ, ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸ ਦਿਓ ਜੀ।
ਗੁਰਦੀਪ ਸਿੰਘ ਜੀ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਆ ਇਹ?
ਹਾਂਜੀ, ਘਰ ਦੀ ਆ ਬਾਈ ਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਰਹਿੰਦੇ ਆ ਇਹਦੇ ਦਿਨ ਪੂਰੇ ਹੋਣ ਚ?
ਇਹਦੇ ਦਿਨ ਪੰਜ ਛੇ ਰਹਿ ਗਏ ਜੀ।
ਪੰਜ ਛੇ ਦਿਨ ਰਹਿੰਦੇ ਹੈਗੇ।
ਹਾਂਜੀ।
ਡੇਟ ਦੇ ਮੁਤਾਬਕ ਦਿਨ ਪੂਰੇ ਹੋਣ ਦੇ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਆਪਣੇ ਕੋਲ ਹੀ ਸੀਗੀ?
ਹਾਂਜੀ, ਆਪਣੇ ਕੋਲੇ ਚੌਥੇ ਸੂਏ ਸੂੰਦੀ ਹੈ ਜੀ।
ਚੌਥੇ ਸੂਏ ਇਸ ਵਾਰ ਸੂਣਾ।
ਹਾਂਜੀ।
ਤੇ ਤੀਜੇ ਸੂਏ ਦੇ ਵਿੱਚ ਕਿੰਨਾ ਦੁੱਧ ਦਿੱਤਾ ਨੇ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ ਦਿੱਤਾ।
ਹਾਂਜੀ।
ਠੀਕ ਹੈ। ਤੇ ਇਸ ਵਾਰ ਤਾਂ ਫਿਰ ਉਮੀਦ ਵਧੀਆ ਚੰਗੀ ਆ ਨਾ?
ਵੱਧ ਦੀ ਉਮੀਦ ਹੈ ਜੀ।
ਠੀਕ ਹੈ ਜੀ। ਬਾਕੀ ਸੇਵਾ ਤੇ ਹੁੰਦਾ ਹਨਾ?
ਹਾਂਜੀ, ਬਾਕੀ ਸੇਵਾ ਤੇ।
ਠੀਕ ਹੈ। ਤੇ ਕਿਵੇਂ ਰਹੀ ਹੈ ਬਈ ਚੋਣ ਚਾਣ ਚ?
ਚੋਣ ਚਾਣ ਚ ਬਹੁਤ ਟੌਪ ਆ ਬਾਈ, ਘਰ ਦੀ ਝੋਟੀ ਹੈ।
ਠੀਕ ਹੈ, ਵਧੀਆ ਰਹੀ ਹੈ ਚੋਣ ਚ।
ਹਾਂਜੀ ਹਾਂਜੀ।
ਤੇ ਥਣਾ ਥੁਣਾ ਨੂੰ ਕਿਵੇਂ ਆ?
ਥਣਾ ਲੰਗੋ ਬਾਈ ਓਕੇ ਹੈ।
ਓਕੇ ਆ।
ਹਾਂਜੀ।
ਠੀਕ ਹੈ। ਤੇ ਬਾਕੀ ਕੋਈ ਭਾਰ ਭੂਰ ਹੋਰ ਸਾਰੇ ਪੱਖਾਂ ਤੋਂ?
ਨਾ ਜੀ ਨਾ, ਭਾਰ ਭੂਰ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਆ, ਸਾਰੇ ਪੱਖਾਂ ਤੋਂ ਸਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਟੀਕਾ ਬਾਈ ਜੀ ਪੂਰੇ ਟੌਪ ਦਾ ਲੱਗਿਆ ਵਾ, ਉਹ ਮਤਲਬ ਇਹ ਨਹੀਂ ਯਾਦ ਵੀ ਕਿਹੜਾ ਲੱਗਿਆ ਵਾ।
ਠੀਕ ਆ, ਮਤਲਬ ਕਿ ਭਰਾਇਆ ਚੰਗਾ ਹੀ ਆ।
ਹਾਂ, ਪੂਰਾ ਸਿਰੇ ਦਾ ਭਰਾਇਆ ਵਾ, ਟੀਕਾ ਅਸੀਂ ਮਾੜਾ ਭਰਾਉਂਦੇ ਹੀ ਨਹੀਂ ਜੀ।
ਠੀਕ ਹੈ ਜੀ, ਵੀ ਮਤਲਬ ਉਹ ਨਾਂ ਨਹੀਂ ਪਤਾ ਹਨਾ?
ਹਾਂ, ਨਾਂ ਨਹੀਂ ਪਤਾ ਜੀ।
ਠੀਕ ਆ। ਤੇ ਮੁੱਲ ਆਪਾਂ ਕਿੰਨਾ ਕਰਦੇ ਇਹਦਾ?
ਇੱਕ ਲੱਖ ਸੱਠ ਹਜ਼ਾਰ ਜੀ।
ਇੱਕ ਲੱਖ ਸੱਠ ਹਜ਼ਾਰ ਮੁੱਲ ਆ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜੂ ਮੌਕੇ ਤੇ ਹਨਾ?
ਮੌਕੇ ਤੇ ਮਾਨਤਾਨ ਹੋ ਜੂ ਜੀ।
ਠੀਕ ਹੈ ਜੀ।
ਹਾਂਜੀ।
ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ। ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਸਾਰੀ ਲੈ ਲਈ, ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ।
ਕੱਲ ਐਂ ਤਾਂ ਬੁੜੀਆਂ ਨੇ ਖੋਲ ਕੇ ਦਿਖਾਤੀ ਸੀ।
ਚੰਗੀ ਸਭੀ ਬਲੀ ਹੈ, ਸਿੰਗਾਂ ਦੀ ਕੁੰਡੀ ਹੈ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਬੁੜੇ ਦੀ ਕੁਆਲਿਟੀ ਚੌੜਾਈ ਦੇ ਵਿੱਚ ਬਹੁਤ ਹੈ। ਬਸ ਥੋੜੀ ਜਿਹੀ ਇੱਕ ਕਮੀ ਆ ਵੀ ਪੂਛ ਟੁੱਟੀ ਵੀ ਹੈ, ਤੇ ਬਾਕੀ ਮੱਝ ਸਾਰੇ ਪੱਖਾਂ ਤੋਂ ਚੰਗੀ ਹੈ, ਸਾਫ ਸੁਥਰੀ ਹੈ। ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਦੱਸਤੀ ਆ, ਉਹਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਸੱਠ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਤਕਰੀਬਨ ਸਿੰਗ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ। ਬਾਕੀ ਠੰਡੀ ਸੀਲ ਆ, ਓਪਰੇ ਤੋਂ ਚਲੋ ਪਸ਼ੂ ਮਾੜਾ ਮੋਟਾ ਕਰ ਹੀ ਜਾਂਦਾ, ਵੈਸੇ ਉਦਾਂ ਦਾ ਉਹਨੂੰ ਕੋਈ ਚੱਕਰ ਨਹੀਂ ਹੈਗਾ। ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ। ਬਾਕੀ ਹਰ ਪੱਖ ਤੋਂ ਤਸੱਲੀ ਤੁਸੀਂ ਕਰਨੀ ਆ, ਉਹਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਤੇ ਹਜੇ ਤਕਰੀਬਨ ਪੰਜ ਸੱਤ ਦਿਨ ਜੇ ਲਿਆਂਦੀ ਹੈ ਤਾਂ ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰ ਲੂਗੀ। ਬਾਕੀ ਵਧੀਆ ਦੁੱਧ ਦਿੱਤਾ ਵਾ ਇਹਦਾ ਤੇ ਇਸ ਵਾਰ ਵੀ ਚੰਗੀ ਉਮੀਦ ਹੈ। ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।